ਕਈ ਲੋਕ ਜਿਵੇਂ ਕਹਿ ਦਿੰਦੇ ਨੇ ਵੀ ਯਾਰ ਜਿਹੜੇ ਪੰਛੀ ਜਾਂ ਘਰਾਂ 'ਚ ਰਹਿਣ ਲੱਗ ਜਾਂਦੇ ਨੇ, ਇਹ ਵੀ ਬਿੱਠਾਂ ਕਰਦੇ ਨੇ।
ਬਾਕੀ ਬਈ ਜੇ ਤੁਸੀਂ ਲਾ ਦਿੰਦੇ ਹੋ ਨਾ ਬੱਚਿਆਂ ਦੇ ਜਾਂਦੇ ਤੇ ਫੇਰ ਪਤਾ ਲੱਗਦਾ ਵੀ ਯਾਰ ਜਦੋਂ ਪੰਛੀ ਆਲਣੇ 'ਚ ਆ ਜਾਂਦੇ ਨੇ ਵੀ ਮਨ ਨੂੰ ਸਕੂਨ ਬਹੁਤ ਮਿਲਦਾ ਨਾ।
ਬਿਲਕੁਲ। ਵੀ ਆਪਾਂ ਨੂੰ ਇਨਸਾਨ ਕਹਾਉਣ ਦਾ ਹੱਕ ਤਾਂ ਹੀ ਹੋਇਆ ਜੇ ਆਪਣੇ ਅੰਦਰ ਇਨਸਾਨੀਅਤ ਜਿਉਂਦੀ ਹੈ। ਤਾਂ ਦਰਖਤ ਆਪਣੇ ਵੱਢਣ ਨੂੰ ਪਹਿਲਾਂ ਤਿਆਰ ਹੁੰਦੇ ਨੇ, ਲਾਉਣ ਵਾਲੇ ਘੱਟ ਹੁੰਦੇ ਨੇ।
ਭੜੀਆਂ ਟਿੱਬੇ, ਬਾਕੀ ਵੀਰੇ ਖੂਹ ਹੁੰਦੇ ਸੀ ਆਪਣੇ ਦੂਜੇ ਬੋਰ ਵਾਲੇ ਟੋਏ, ਉੱਥੇ ਬੰਦ ਹੋ ਗਏ।
ਪਾਣੀ ਪਾਉਣ ਤੇ ਬਾਹਲਾ ਕੋਈ ਟਾਈਮ ਵੀ ਨਹੀਂ ਲੱਗਦਾ ਤੁਹਾਡਾ ਕੋਈ ਕੰਮ ਵੀ ਨਹੀਂ ਰੁਕਦਾ ਇੰਨੇ ਨਾਲ।
ਕਮੈਂਟ ਕਰ ਦਿੰਦੇ ਨੇ ਵੀ ਯਾਰ ਤੁਸੀਂ ਆਲਣੇ ਲਾਓ ਦਰਖਤ ਦੇ ਆਹ ਚਿੜੀਆਂ ਤਾਂ ਆਪੇ ਆਲਣੇ ਪਾ ਲੈਣਗੀਆਂ।
ਹਾਂਜੀ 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 ਬਿਲਕੁਲ।
ਵੀਰੇ ਪਤਾ ਗੱਲ ਕੀ ਹੈ ਜੀ, ਪਹਿਲਾਂ ਇਹ ਦੇਖੋ ਵੀ ਰਹਿੰਦੀਆਂ ਕਿੱਥੇ ਸੀ ਚਿੜੀਆਂ, ਤੇ ਚੋਗਾ ਉਹਨਾਂ ਕੁ ਡਿੱਗਦਾ, ਜਦੋਂ ਢੇਰੀ ਲੱਗ ਜਾਂਦੀ ਡਿੱਗਣੋਂ ਹਟ ਜਾਂਦਾ ਜੀ।
ਰਹਿੰਦੀਆਂ ਕਿੱਥੇ? ਠੀਕ ਹੈ ਜੀ, ਠੀਕ ਹੈ।
ਆਸ ਤਾਂ ਵੀਰੇ ਆਪਾਂ ਹੋ ਗਏ, ਇਹ ਤਾਂ ਵਿਚਾਰੇ ਆਪਦਾ ਉਹੀ ਕਰ ਰਹੇ ਨੇ।
ਆਪਾਂ ਹੋ ਗਏ, ਸਹੀ ਗੱਲ।
ਜੇ ਆਪਾਂ ਬਣਾ ਆਹ ਨੂੰ ਜਗ੍ਹਾ ਦੇ ਤੇ ਉਹਨੇ ਆਲਣਾ ਆਪਦਾ ਤਿਆਰ ਆਪ ਕਰਨਾ ਕਿ ਚੋਗਾ ਪਾਓ ਵੀਰੇ ਨਾ, ਚਿੜੀਆਂ ਜਿਹੜਾ ਆਪਾਂ ਸੋਚਾਂਗੇ ਮਨ 'ਚ ਵੀਰੇ ਹੁੰਦਾ।
ਲੰਗਰ ਲਾਉਣੇ ਆ, ਇਹਨਾਂ ਨੂੰ ਵੀ ਇੱਕ ਤਰ੍ਹਾਂ ਦੇ ਲੰਗਰ ਹੀ ਹੈ, ਠੀਕ ਹੈ ਨਾ ਬਾਈ ਜੀ?
ਬਹੁਤ ਵੱਡਾ ਪੁੰਨ ਹੈ ਜੀ, ਬੱਚਿਆਂ ਦੇ ਜਨਮ ਦਿਨ ਤੇ ਲਾਓ, ਮਨ ਨੂੰ ਸਕੂਨ ਮਿਲਦਾ, ਬੱਚਿਆਂ ਨੂੰ ਵੀ ਸਿੱਖਿਆ ਦਿਓ ਵੀ ਚਿੜੀਆਂ ਰਹਿੰਦੀਆਂ ਕਿੱਥੇ ਸੀਗੀਆਂ ਵੀਰੇ।
ਬਿਲਕੁਲ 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 ਬਿਲਕੁਲ
ਬਾਕੀ ਇਹਨਾਂ ਦਾ ਕੋਈ ਵਕੀਲ ਨਹੀਂ ਹੈਗਾ ਵੀ ਕਿਸੇ ਕੇਸ ਕਰ ਦੇਣ ਹਨਾ, ਆਪਾਂ ਮਾੜੇ ਕੰਧ 'ਚ ਪਾਣੀ ਪੈ ਜਾਏ ਆਪਾਂ ਕਹਿ ਦੇਣਾ ਬਈ ਯਾਰ ਆਪਾਂ ਕੇਸ ਕਰ ਹਨਾ।
ਸਹੀ। ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਆ ਇਸ ਵਕਤ ਸ਼ਹਿਰ ਧਨੌਲਾ ਦੇ ਵਿੱਚ। ਧਨੌਲਾ ਸ਼ਹਿਰ ਦੇ ਵਿੱਚ ਅੱਜ ਆਉਣ ਦਾ ਜੋ ਬਣਿਆ ਸਬੱਬ, ਉਹ ਬਾਈ ਬੇਅੰਤ ਸਿੰਘ ਆਪਣੇ ਨਾਲ ਖੜੇ ਨੇ। ਇਹ ਵੀ ਪੰਛੀ ਪ੍ਰੇਮੀ ਨੇ। ਪੰਛੀ ਪ੍ਰੇਮੀ ਹੋਣ ਕਰਕੇ ਇਹ ਵੀ ਆਪਣੇ ਘਰ ਦੇ ਵਿੱਚ ਆਲਣਿਆਂ ਦੀ ਇੱਕ ਤਰ੍ਹਾਂ ਦੀ ਇਹਨੂੰ ਸੇਵਾ ਹੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਇਹਨੂੰ ਇੱਕ ਤਰ੍ਹਾਂ ਦੀ ਸੇਵਾ ਹੀ ਕਹਿ ਸਕਦੇ ਹਾਂ ਆਪਾਂ। ਹਰ ਤਰ੍ਹਾਂ ਦੇ ਪੰਛੀ ਦੇ ਆਲਣੇ ਬਣਾਉਂਦੇ ਨੇ ਇੱਥੇ, ਕਬੂਤਰ ਦੇ, ਚਿੜੀ ਦੇ ਹੋ ਗਏ, ਗਟਾਰਾਂ ਦੇ ਹੋ ਗਏ, ਤੇ ਇਹ ਸਾਰਾ ਕੰਮ ਕਰਦੇ ਨੇ। ਆਪਾਂ ਵੀ ਅੱਜ ਬਾਈ ਕੋਲੇ ਆਲਣੇ ਹੀ ਲੈਣ ਆਏ ਆ। ਬਾਕੀ ਬਾਈ ਬੇਅੰਤ ਸਿੰਘ ਦੇ ਨਾਲ ਆਪਾਂ ਗੱਲ ਕਰਦੇ ਹਾਂ।
ਤੇ ਆਪਾਂ ਆਲਣੇ ਦਾ ਵੀਰੇ ਕੰਮ ਪਹਿਲਾਂ ਖੇਡਾਂ ਦਾ ਕੰਮ ਕਰਦੇ ਸੀਗੇ ਨਾ, ਹੁਣ ਆਪਾਂ ਆਲਣੇ ਦੇ ਜ਼ਿਆਦੇ ਆਲਣੇ ਬਣਾਉਣੇ ਵੀਰੇ, ਚਿੜੀਆਂ ਵਾਸਤੇ ਅਲੱਗ, ਤੋਤੇ ਵਾਸਤੇ ਅਲੱਗ, ਗਿਟਾਰ ਵਾਸਤੇ ਅਲੱਗ, ਕਬੂਤਰ ਵਾਸਤੇ ਅਲੱਗ, ਸਾਰੇ ਤਰ੍ਹਾਂ ਦੇ ਅਲੱਗ-ਅਲੱਗ ਆਲਣੇ ਨੇ, ਸੁਰਾਖ ਅਲੱਗ-ਅਲੱਗ ਨੇ, ਥੋੜ੍ਹੇ ਸਾਈਜ਼ ਦਾ ਹੀ ਫਰਕ ਹੈ।
ਹਾਂਜੀ ਹਾਂਜੀ, ਠੀਕ ਹੈ ਬਾਈ,
ਤੇ ਬਾਕੀ ਵੀਰੇ ਚਿੜੀਆਂ ਆਲਣੇ ਆਪਣੇ ਘਰਾਂ 'ਚ ਰਹਿੰਦੀਆਂ ਸੀਗੀਆਂ, ਉਹ ਕਦੇ ਆਪਾਂ ਇਹਨਾਂ ਦੇ ਰਹਿਣ ਬਸੇਰੇ ਖਤਮ ਹੋ ਗਈ ਹੈ ਨਾ, ਆਪਣੀ ਮਜਬੂਰੀ ਕਾਰਨ ਆਪਾਂ ਇਹਨਾਂ ਦਾ ਰਹਿਣ ਬਸੇਰੇ ਖਤਮ ਹੋ ਗਈ, ਖਤਮ ਕਰਤੇ।
ਠੀਕ ਹੈ ਬਾਈ। ਹਾਂਜੀ ਹਾਂਜੀ, ਬਿਲਕੁਲ ਬਾਈ, ਬਿਲਕੁਲ ਬਿਲਕੁਲ ਸਹੀ ਗੱਲ।
ਤੇ ਬਾਕੀ ਹੁਣ ਆਪਾਂ ਜੇ ਆਪਾਂ ਇੱਕ ਜਗ੍ਹਾ ਦੇਣੀ ਆ ਆਲਣਾ, ਉਹਨੇ ਆਪ ਤਿਆਰ ਕਰਨਾ ਜੀ।
ਆਪ ਬਣਾਉਣਾ, ਬਿਲਕੁਲ
ਬਾਕੀ ਉਹਦੇ ਦਰਖਤ ਦੇ ਆਲਣਾ ਜਿਹੜੀ ਪਾਉਂਦੀ ਨਹੀਂ ਨਾ ਵੀਰੇ ਕਬੂਤਰ ਪਾਵੇ
ਬਿਲਕੁਲ ਬਿਲਕੁਲ। ਬਾਈ ਇੱਥੇ ਇੱਕ ਮੇਰਾ ਸਵਾਲ ਬਣਦਾ ਹੈ, ਕਈ ਲੋਕ ਜਿਵੇਂ ਕਹਿ ਦਿੰਦੇ ਨੇ ਵੀ ਯਾਰ ਜਿਹੜੇ ਪੰਛੀ ਜਾਂ ਘਰਾਂ 'ਚ ਰਹਿਣ ਲੱਗ ਜਾਂਦੇ ਨੇ, ਇਹ ਵੀ ਬਿੱਠਾਂ ਕਰਦੇ ਨੇ, ਉਹਨਾਂ ਲੋਕਾਂ ਦੀ ਸੋਚ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੀ ਜੀ। ਦੇਖੋ ਆਪਾਂ ਜੇ ਕੁਦਰਤ ਨਾਲ ਪਿਆਰ ਕਰੀਏ ਨਾ, ਬਹੁਤ ਕੁਛ ਪਰਮਾਤਮਾ ਬੰਦਾ ਵੀਰੇ ਵੀ ਟੈਨਸ਼ਨ ਫ੍ਰੀ ਹੋ ਜਾਂਦਾ ਨਾ ਜੀ, ਉੱਧਰ ਲੱਗ ਜਾਂਦਾ।
ਬਿਲਕੁਲ, ਟੈਨਸ਼ਨ ਫ੍ਰੀ ਹੋ ਜਾਂਦਾ।
ਬਾਕੀ ਵੀਰੇ ਹਾਂ, ਬਾਕੀ ਬਈ ਜੇ ਤੁਸੀਂ ਲਾ ਦਿੰਦੇ ਹੋ ਨਾ ਬੱਚਿਆਂ ਦੇ ਜਾਂਦੇ ਤੇ ਫੇਰ ਪਤਾ ਲੱਗਦਾ ਵੀ ਯਾਰ ਜਦੋਂ ਪੰਛੀ ਆਲਣੇ 'ਚ ਆ ਜਾਂਦੇ ਨੇ ਵੀ ਮਨ ਨੂੰ ਸਕੂਨ ਬਹੁਤ ਮਿਲਦਾ ਨਾ ਵੀਰੇ।
ਬਾਕੀ ਬਾਈ ਉਹੀ ਗੱਲ ਆ, ਸਕੂਨ ਹੀ ਵਾਲਾ ਮਿਲਦਾ ਹੈ, ਹਨਾ? ਬਿਲਕੁਲ ਬਿਲਕੁਲ ਬਿਲਕੁਲ
ਬਾਕੀ ਇਹਨਾਂ ਦਾ ਕੋਈ ਵਕੀਲ ਨਹੀਂ ਹੈਗਾ ਵੀ ਕਿਸੇ ਕੇਸ ਕਰ ਦੇਣ ਹਨਾ, ਆਪਾਂ ਮਾੜੇ ਕੰਧ 'ਚ ਪਾਣੀ ਪੈ ਜਾਏ ਆਪਾਂ ਕਹਿ ਦੇਣਾ ਬਈ ਯਾਰ ਆਪਾਂ ਕੇਸ ਕਰ ਹਨਾ, ਜਾਂ ਲੜ ਪੈਂਦੇ ਆ ਜੀ।
ਬਿਲਕੁਲ ਸਹੀ ਗੱਲ, ਸਹੀ ਗੱਲ,
ਇਸ ਤਰ੍ਹਾਂ ਵੀਰੇ ਆਪਾਂ ਨੂੰ ਕੁਦਰਤ ਨਾਲ ਪਿਆਰ ਕਰਨਾ ਚਾਹੀਦਾ, ਵੱਧ ਤੋਂ ਵੱਧ ਦਰਖਤ ਵੀ ਲਾਉਣੇ ਚਾਹੀਦੇ ਨੇ ਵੀ ਜਿੰਨਾ ਕੁ ਹੋ ਸਕੇ ਨਾ ਵੀਰੇ। ਚਲੋ ਅਸੀਂ ਵੀ ਕਰਦੇ ਹਾਂ।
ਬਿਲਕੁਲ
ਬਾਕੀ ਚਿੜੀਆਂ ਵਾਸਤੇ ਆਲਣੇ, ਪਾਣੀ ਰੱਖੋ ਹਨਾ ਜੀ। ਅੱਜ ਕੈਮੀਕਲ ਵਾਲਾ ਪਾਣੀ ਹੋ ਗਿਆ ਸਾਰਾ, ਨਾਲੀਆਂ ਜੀ ਕੈਮੀਕਲ ਵਾਲਾ ਪਾਣੀ ਹੋ ਗਿਆ, ਤੇ ਆਪਾਂ ਖੇਤਾਂ 'ਚ ਵੀ ਕੈਮੀਕਲ ਦਾ ਪਾਣੀ ਹੋ ਗਿਆ ਨਾ ਜੀ।
ਬਿਲਕੁਲ ਬਿਲਕੁਲ ਅਸਲ ਦੇ ਵਿੱਚ ਉਹੀ ਗੱਲ ਹੈ ਵੀ ਆਪਾਂ ਨੂੰ ਇਨਸਾਨ ਕਹਾਉਣ ਦਾ ਹੱਕ ਤਾਂ ਹੀ ਹੋਇਆ ਜੇ ਆਪਣੇ ਅੰਦਰ ਇਨਸਾਨੀਅਤ ਜਿਉਂਦੀ ਹੈ। ਆਪਾਂ ਤੇ ਜਾਨਵਰਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੇ ਆਪਣੇ ਅੰਦਰ ਇਨਸਾਨੀਅਤ ਨਹੀਂ।
ਬਾਕੀ ਮਨੁੱਖ ਨੂੰ ਵੀਰੇ ਆਪਾਂ ਨੂੰ ਮਨੁੱਖ ਨੂੰ ਸੋਝੀ ਬੁਝੀ ਦਿੱਤੀ ਸੀ ਵੀ ਇਹ ਰੱਖਿਆ ਕਰੂਗਾ ਨਾ ਜੀਵ ਜੰਤੂ ਦੀ ਹੈ ਨਾ, ਪਰ ਆਪਾਂ ਗਲਤ ਪਾਸੇ ਤੁਰ ਪਏ।
ਹਾਂ, ਬਿਲਕੁਲ ਬਿਲਕੁਲ।
ਬਾਕੀ ਅੱਗਾਂ ਵੀ ਲਾਈ ਜਾਂਦੇ, ਸਾਰਾ ਕੁਝ ਕਰੀ ਜਾਂਦੇ ਵੀਰੇ।
ਹੁਣ ਦੇਖ ਲਓ ਵੀ ਉਹੀ ਗੱਲ ਹੈ ਵੀ ਪੰਛੀ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੇ ਕਿਤੇ ਨੇ।
ਹਾਂ
ਜਿਵੇਂ ਪੰਛੀ ਪਹਿਲਾਂ ਆਪਣੇ ਘਰਾਂ ਦੇ ਵਿੱਚ ਕਿੰਨੇ ਫਿਰਦੇ ਹੁੰਦੇ ਸੀ। ਇਹ ਵੀ ਇੱਕ ਇਨਸਾਨਾਂ ਦੀ ਕਰਤੂਤ ਕਰਕੇ ਸਾਰੇ ਖਤਮ ਹੋਏ ਨੇ।
ਹਾਂ
ਤਾਂ ਸਾਰਿਆਂ ਨੂੰ ਕੁਦਰਤ ਦੇ ਨਾਲ ਪਿਆਰ ਕਰਨਾ ਚਾਹੀਦਾ। ਬਾਕੀ ਬਾਈ ਆਲ੍ਹਣਿਆਂ ਬਾਰੇ ਥੋੜੀ ਜਾਣਕਾਰੀ ਦਿਓ।
ਹਾਂਜੀ ਵੀਰੇ, ਚਿੜੀ ਵਾਸਤੇ ਤਾਂ ਆਹ ਹੈ ਜੀ।
ਠੀਕ ਹੈ ਬਾਈ ਜੀ।
ਇਹ ਕਹਿੰਦਾ 1 ਇੰਚ 300 ਸੁਰਾਖ ਹੈ ਜੀ, ਵੀ ਉੱਚਾ ਵੀ ਰੱਖਿਆ ਹੋਇਆ, ਬੱਚੇ ਬਾਹਰ ਨਾ ਡਿੱਗਣ।
ਠੀਕ ਹੈ ਜੀ।
ਬਾਕੀ ਗਿਟਾਰ ਨਹੀਂ ਤੰਗ ਕਰਦੀ ਵੀਰ ਜੀ, ਬੱਚੇ ਸੇਫ ਨੇ।
ਠੀਕ ਹੈ ਜੀ।
ਆਪਣੇ ਕੋਲੇ ਵੀਡੀਓ ਤੁਹਾਡੇ ਕੋਲ ਹਾਂ ਹਾਂ ਹਾਂ, ਇਹ ਗਿਟਾਰ ਵਾਸਤੇ ਆ।
ਹਾਂਜੀ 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 ਹਾਂਜੀ, ਆਪਾਂ ਵਿੱਚ ਸ਼ਾਟ ਲਾਵਾਂਗੇ ਉਹ।
ਆਲਣਾ ਇਹ 'ਚ ਵੀ ਪਾ ਲੂ ਚਿੜੀ, ਪਰ ਉਹਦੇ ਬੱਚੇ ਸੇਫ ਨਹੀਂ।
ਠੀਕ ਹੈ ਜੀ। ਠੀਕ ਹੈ। ਉਹ ਵੱਡਾ ਸੁਰਾਖ ਹੋਣ ਦੇ ਕਰਕੇ।
ਹਾਂਜੀ ਹਾਂਜੀ। ਇਹ ਵੀਰ ਜੀ ਆਹ ਤੋਤੇ ਵਾਸਤੇ ਜੀ, ਆਹ ਤੋਤੇ ਵਾਸਤੇ।
ਲਓ ਜੀ, ਇਹ ਤੋਤੇ ਵਾਸਤੇ ਹੈ।
ਤੋਤਾ ਥੱਲੇ ਨੂੰ ਉਤਰਦਾ ਵੀਰ ਜੀ, ਡੂੰਘਾ ਉਤਰਦਾ ਹੁੰਦਾ।
ਠੀਕ ਹੈ।
ਤੇ
ਇਹ ਜਾਣਕਾਰੀ ਵੀ ਮਿਲਦਾ ਅੱਜ ਕੱਲ੍ਹ ਪਤਾ ਹੀ ਨਹੀਂ ਕਿਸੇ ਨੂੰ ਇਹ ਚੀਜ਼ਾਂ ਦਾ।
ਹਾਂਜੀ ਹਾਂਜੀ ਵੀਰੇ, ਆਹ ਕਬੂਤਰ ਵਾਸਤੇ, ਕਬੂਤਰ ਤੇ ਘੁੱਗੀ ਓਪਨ ਜੀ ਭਾਲਦੇ ਵੀਰੇ, ਵਿਚਾਰੇ ਤਾਰਾਂ ਤੇ ਮੱਥਾ ਮਾਰੀ ਜਾਂਦੇ ਨੇ ਨਾ ਜੀ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਤੇ ਆਪਾਂ ਬਾਦਰ ਥੱਲੇ ਲਾ ਸਕਦੇ ਹਾਂ ਇਹਨੂੰ, ਠੀਕ ਹੈ ਜੀ।
ਕਿਆ ਬਾਤ।
ਤੇ ਆਹ ਕਬੂਤਰ ਵਾਸਤੇ ਜੀ, ਕਬੂਤਰ ਤੇ ਘੁੱਗੀ ਵਾਸਤੇ ਜੀ। ਇਹ ਆਪਾਂ ਹਾਂ ਖੰਭ ਤੇ ਲਾ ਦਿੰਦੇ, ਆਪਣੇ ਖੰਭੇ ਤੇ ਲਾ ਦਿਓ, ਕਿਤੇ ਮਰਜ਼ੀ ਦਰਖਤ ਤੇ ਲਾ ਦਿਓ ਜੀ, ਹਨਾ।
ਠੀਕ ਹੈ, ਇਹ ਖੁੱਲੇ 'ਚ ਥੋੜਾ ਜਿਹਾ ਪਾਉਂਦੇ ਆ।
ਵੀ ਆਪਾਂ ਇੱਕ ਜਗ੍ਹਾ ਦੇਣੀ ਹੈ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਦੇਖੋ ਹਨੇਰੀ ਨਾਲ ਜੇ ਆ ਚਿੜੀਆਂ ਦੇ ਆਪਣੇ ਕਬੂਤਰਾਂ ਦੇ ਆਲਣੇ ਪਾ ਵੀ ਲੈਂਦੇ ਨੇ ਕਿਤੇ, ਹਨੇਰੀ ਨਾਲ ਉੱਡ ਜਾਂਦੇ ਨੇ ਵੀਰੇ ਬਾਹਰ ਅੰਦਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਸੇਫ ਨੇ ਇੱਥੇ ਜੀ, ਘੁੱਗੀ ਵੀ ਸੇਫ ਹੈ ਜੀ।
ਸਹੀ ਗੱਲ ਹੈ।
ਬਾਕੀ ਵੀਰੇ ਬਹੁਤ ਨੁਕਸਾਨ ਹੁੰਦਾ ਜੇ ਹਨੇਰੀ ਆਉਂਦੀ ਹੈ ਨਾ, ਵੀ ਨਾ ਤਾਂ ਪਹਿਲਾਂ ਦਰਖਤ ਹੀ ਰਹੇ ਨੇ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਹੁਣ ਵੀਰੇ ਡੇਕਾਂ ਦੇ ਆਲਣਾ ਦੱਸੋ ਕਿੱਥੇ ਪਾਊਗੀ ਵੀਰ ਇੱਕ।
ਨਹੀਂ ਪਾਉਂਦਾ ਬਾਈ। ਡੇਕਾਂ ਵੀ ਬਾਈ ਆਪਣੇ ਦਰਖਤ ਨਾ, ਪਹਿਲਾਂ ਮੈਂ ਦੱਸਦਾ, ਦਰਖਤ ਆਪਣੇ ਵੱਢਣ ਨੂੰ ਪਹਿਲਾਂ ਤਿਆਰ ਹੁੰਦੇ ਨੇ, ਲਾਉਣ ਵਾਲੇ ਘੱਟ ਹੁੰਦੇ ਨੇ। ਠੀਕ ਆ ਨਾ ਗੱਲ?
ਹਾਂ
ਜਿਹੜੇ ਹੈਗੇ ਨੇ ਬਚੇ ਹੋਏ, ਉਹਨਾਂ ਨੂੰ ਵੀ ਵੱਢਣ ਨੂੰ ਪਹਿਲਾਂ ਪੈਂਦੇ ਨੇ।
ਬਾਕੀ ਵੀਰ ਜੀ ਚਲੋ ਵੀਰ ਕਹਿੰਦੇ ਨੇ ਵਿੱਚ ਨਾ ਵੀ ਕਮੈਂਟ ਕਰ ਦਿੰਦੇ ਨੇ ਵੀ ਯਾਰ ਤੁਸੀਂ ਆਲਣੇ ਲਾਓ ਦਰਖਤ ਦੇ ਆਹ ਚਿੜੀਆਂ ਤਾਂ ਆਪੇ ਆਲਣੇ ਪਾ ਲੈਣਗੀਆਂ।
ਹਾਂਜੀ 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 ਹਾਂਜੀ। ਬਿਲਕੁਲ।
ਵੀਰੇ ਪਤਾ ਗੱਲ ਕੀ ਹੈ ਜੀ, ਪਹਿਲਾਂ ਇਹ ਦੇਖੋ ਵੀ ਰਹਿੰਦੀਆਂ ਕਿੱਥੇ ਸੀ ਚਿੜੀਆਂ, ਠੀਕ ਹੈ।
ਰਹਿੰਦੀਆਂ ਕਿੱਥੇ, ਸਹੀ ਗੱਲ।
ਉਦੋਂ ਵੀ ਦਰਖਤ ਬਥੇਰੇ ਸੀ, ਵੀ ਆਪਣੇ ਘਰਾਂ 'ਚ ਰਹਿੰਦੀਆਂ ਸੀਗੀਆਂ, ਠੀਕ ਹੈ।
ਬਿਲਕੁਲ ਸਹੀ ਗੱਲ।
ਗਿਟਾਰਾਂ ਵੀ ਬਾਈ ਮੈਂ ਕਈ ਵਾਰ ਦੇਖਿਆ ਵੀ ਸ਼ੈੱਡਾਂ ਦੇ ਉੱਪਰ ਕਹਿੰਦਾ ਮੱਥਾ ਮਾਰੀ ਜਾਂਦੀਆਂ ਗਿਟਾਰਾਂ, ਜਿਹੜੇ ਆਪਣੇ ਸ਼ਟਰ ਨਹੀਂ ਹੁੰਦੇ, ਸ਼ਟਰ ਦੇ ਉੱਥੇ ਜਗ੍ਹਾ ਮਿਲਦੀ ਹੈ, ਜਾਂ ਕਬੂਤਰ ਵੀ ਮੱਥਾ ਮਾਰੀ ਜਾਂਦੇ ਵੀਰੇ, ਜਗ੍ਹਾ ਹੀ ਨਹੀਂ ਰਹੀ ਇਹਨਾਂ ਵਾਸਤੇ ਜੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ। ਜਗ੍ਹਾ ਨਹੀਂ ਰਹੀ, ਸਹੀ ਗੱਲ ਹੈ ਬਾਈ।
ਹਾਂ, ਪੜੀਆਂ ਟਿੱਬੇ, ਬਾਕੀ ਵੀਰੇ ਖੂਹ ਹੁੰਦੇ ਸੀ ਆਪਣੇ ਦੂਜੇ ਬੋਰ ਵਾਲੇ ਟੋਏ, ਉੱਥੇ ਬੰਦ ਹੋ ਗਏ। ਦੇਖੋ ਜਿਹੜੇ ਆਪਣੇ ਪੁਲ ਨੇ, ਪੁਲ ਨਹੀਂ ਹੁੰਦੇ ਆਪਣੇ, ਉਹਨਾਂ ਦੇ ਵੀ ਖੱਡਾ ਕਰੀਏ, ਉੱਥੇ ਵੀ ਮੱਥਾ ਮਾਰੀ ਜਾਂਦੇ ਨੇ ਵੀਰੇ।
ਹਾਂਜੀ ਹਾਂਜੀ। ਉੱਥੇ ਮੱਥਾ ਮਾਰੀ ਜਾਂਦੇ ਆ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਜਗ੍ਹਾ ਨਹੀਂ ਰਹੀ ਵੀਰ ਜੀ, ਤਾਂ ਕਰਕੇ ਇਹਨੇ ਬਰੀਡਿੰਗ ਘੱਟ ਗਈ ਜੀ। ਆਪਾਂ ਬਰੀਡਿੰਗ ਵਾਸਤੇ ਵਰਤਣਾ, ਉਸ ਤੋਂ ਬਾਅਦ ਫੇਰ ਛੱਡ ਦੇਣਾ ਇਹਨਾਂ ਨੇ।
ਫਿਰ ਛੱਡ ਦੇਣਾ।
ਹਾਂਜੀ।
ਤੇ ਬਾਕੀ ਵੀਰੇ ਗਰਮੀ ਦਾ ਟਾਈਮ ਆ ਹੁਣ, ਆਪਣੇ ਘਰਾਂ ਦੇ ਵਿੱਚ ਜਿੰਨਾ ਹੋ ਸਕਦਾ ਪਾਣੀ ਵੱਧ ਤੋਂ ਵੱਧ ਪਾਇਆ ਕਰੋ। ਪਾਣੀ ਪਾਉਣ ਤੇ ਬਾਹਲਾ ਕੋਈ ਟਾਈਮ ਵੀ ਨਹੀਂ ਲੱਗਦਾ ਤੁਹਾਡਾ ਕੋਈ ਕੰਮ ਵੀ ਨਹੀਂ ਰੁਕਦਾ ਇੰਨੇ ਨਾਲ। ਸੇਵਾ ਭਾਵਨਾ ਆਪਣੇ ਮਨ ਦੇ ਵਿੱਚ ਰੱਖਣੀ ਇਨਸਾਨਾਂ ਨੂੰ ਜ਼ਰੂਰੀ ਆ। ਉਹੀ ਗੱਲ ਆ ਵੀ ਫੇਰ ਹੀ ਆਪਾਂ ਇਨਸਾਨ ਬਚਾਂਗੇ ਆਪਣੇ ਅੰਦਰ। ਬਾਕੀ ਬਾਈ
ਬਾਕੀ ਇਹ ਚੋਗੇ ਵਾਸਤੇ ਵੀਰੇ, ਇਹ ਚੋਗਾ ਆਪਾਂ ਬੋਤਲ ਭਰ ਕੇ ਨਾ ਇੱਥੇ ਲਾ ਦਿੰਦੇ ਹਾਂ, ਤੇ ਚੋਗਾ ਉਹਨਾਂ ਕੁ ਡਿੱਗਦਾ, ਜਦੋਂ ਢੇਰੀ ਲੱਗ ਜਾਂਦੀ ਡਿੱਗਣੋਂ ਹਟ ਜਾਂਦਾ ਜੀ।
ਠੀਕ ਆ ਬਾਈ। ਠੀਕ ਹੈ ਜੀ। ਠੀਕ ਹੈ। ਠੀਕ ਹੈ।
ਠੀਕ ਹੈ, ਇਸ ਤਰ੍ਹਾਂ ਆਪਾਂ ਬੋਤਲ ਨਿਕਲ ਵੀ ਜਾਂਦੀ ਹੈ ਜੀ।
ਕਿਆ ਬਾਤ ਹੈ, ਕਿਆ ਹਾਂ, ਇਹ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਲਾ ਕੇ ਰੱਖ ਸਕਦੇ ਹੋ।
ਹਾਂ, ਹਾਂ
ਇਹ ਤੇ ਡੇਲੀ ਇੱਕ ਤਰ੍ਹਾਂ ਦੀ ਰੂਟੀਨ ਬਣ ਜਾਂਦੀ ਹੈ ਬੰਦੇ ਦੀ ਪਾਉਣ ਦੀ।
ਹਾਂ, ਬਾਕੀ ਚੋਗਾ ਪਾਓ ਵੀਰੇ ਨਾ, ਚਿੜੀਆਂ ਜਿਹੜਾ ਆਪਾਂ ਸੋਚਾਂਗੇ ਮਨ 'ਚ ਵੀਰੇ ਹੁੰਦਾ ਹੈ।
ਹੁੰਦਾ ਜੀ, ਸੱਚੀ ਗੱਲ ਹੈ।
ਠੀਕ ਹੈ ਜੀ। ਆ ਸਾਡੇ ਆਪਣੇ 2 ਸਾਲ ਬਾਅਦ ਚਿੜੀਆਂ ਆਈਆਂ ਨੇ ਵੀਰੇ, ਵੀ ਪਹਿਲਾਂ ਉਹ ਤੋਂ ਪਹਿਲਾਂ ਆ ਗਈਆਂ ਸੀਗੀਆਂ, ਆਪੇ ਹੌਲੀ ਹੌਲੀ ਵੀਰੇ ਵਧੰਤ ਹੋ ਜਾਂਦਾ, ਬੱਚੇ ਸੇਫ ਰਹਿੰਦੇ।
ਠੀਕ ਹੈ।
ਇੱਕ ਆਲਣਾ ਜੀ 9 ਬੱਚੇ ਬਚਾ ਸਕਦਾ ਇੱਕ ਸਾਲ 'ਚ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਕਿਆ ਬਾਤ,
ਆਪਾਂ ਇੱਕ ਆਲਣਾ ਲਾਤਾ, 9 ਬੱਚੇ ਬਚ ਜਾਂਦੇ।
ਕਿਆ ਬਾਤ। ਜਿਵੇਂ ਹੁਣ ਆਪਾਂ ਕਹਿ ਦਈਏ ਵੀ ਪਿੰਡ ਪਹਿਲਾਂ ਐ ਨਹੀਂ ਹੈਗਾ ਵੀ ਪਿੰਡ ਦੇ ਸਾਰੇ ਲੋਕ ਇੱਕੋ ਤਰ੍ਹਾਂ ਹੀ ਆਉਂਦੇ ਆ, ਪਹਿਲਾਂ ਇੱਕ ਘਰ ਵਸਦਾ ਹੈ, ਫਿਰ ਹੌਲੀ ਹੌਲੀ ਉੱਥੇ ਆ ਕੇ ਘਰ ਨਾਲ ਦੀ ਨਾਲ ਆ ਕੇ ਵਸਣ ਲੱਗ ਜਾਂਦੇ ਆ।
ਦੇਖੋ। ਹਾਂ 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 ਜੀ ਹਾਂ।
ਇਸ ਤਰੀਕੇ ਨਾਲ ਆਪਾਂ ਜਾਨਵਰਾਂ ਪੰਛੀਆਂ ਨੂੰ ਬਚਾ ਸਕਦੇ ਹਾਂ।
ਆ ਹੁਣ ਜੀ ਆਪਾਂ 6 ਬੱਚੇ ਬਚਾ ਚੁੱਕੇ ਵੀਰੇ ਪਹਿਲਾਂ, ਚਿੜੀਆਂ ਹੁਣ ਤੁਹਾਨੂੰ ਦੇਖੀ ਨਜ਼ਰ ਆਈਆਂ ਨੇ ਬਾਹਰੇ।
ਸਾਰਿਆਂ ਨੂੰ ਇਹ ਵੀਡੀਓ ਬਣਾਉਣ ਦਾ ਜਾਂ ਦਿਖਾਉਣ ਦਾ ਸਾਡਾ ਮਕਸਦ ਇਹੀ ਸੀਗਾ ਵੀ ਸਾਰੇ ਕੁਦਰਤ ਨੂੰ ਪਿਆਰ ਕਰੋ, ਠੀਕ ਹੈ ਨਾ? ਆਪਣੇ ਅੰਦਰ ਸੇਵਾ ਭਾਵਨਾ ਰੱਖੋ, ਆਪਣੇ ਘਰ ਦੇ ਵਿੱਚ ਆਲ੍ਹਣੇ ਵੀ ਲਾਓ, ਦੋ ਦੋ ਚਾਰ ਚਾਰ, ਜਿਵੇਂ ਤੁਹਾਡਾ ਜਿੰਨਾ ਕੁ ਤੁਹਾਡਾ ਵੱਸ ਪੈਂਦਾ। ਬਾਕੀ ਗੱਲ ਰਹੀ ਆਪਾਂ ਲੰਗਰ ਲਾਉਣੇ ਆ, ਇਹਨਾਂ ਨੂੰ ਵੀ ਇੱਕ ਤਰ੍ਹਾਂ ਦੇ ਲੰਗਰ ਹੀ ਹੈ, ਠੀਕ ਹੈ ਨਾ ਬਾਈ ਜੀ?
ਇਹ ਬਹੁਤ ਵੱਡਾ ਪੁੰਨ ਹੈ ਜੀ। ਦੇਖੋ ਆਪਣਾ ਜਿਹੜਾ ਬੰਦਾ ਜੀ ਮਨੁੱਖ ਆ, ਉਹ ਤਾਂ ਆਪਦਾ ਰਹਿਣ ਸਿਰ ਆਪ ਕਰ ਲੂ ਤਿਆਰ, ਠੀਕ ਹੈ ਜੀ।
ਇਹ ਹਾਂ ਬਿਲਕੁਲ ਜੀ,
ਇਹਨਾਂ ਵਾਸਤੇ ਦੇਖੋ ਆਪਾਂ ਨੂੰ ਕਰਨਾ ਪਊਗਾ, ਠੀਕ ਹੈ। ਇਹ ਆਪਾਂ ਕਹਿੰਦੇ ਆਲਸੀ ਆਲਸੀ ਤਾਂ ਵੀਰੇ ਆਪਾਂ ਹੋ ਗਏ, ਇਹ ਤਾਂ ਵਿਚਾਰੇ ਆਪਦਾ ਉਹੀ ਕਰ ਰਹੇ ਨੇ।
ਆਪਾਂ ਹੋ ਗਏ, ਸਹੀ ਗੱਲ ਹੈ ਬਾਈ,
ਜੇ ਆਪਾਂ ਬਣਾ ਆਹ ਨੂੰ ਜਗ੍ਹਾ ਦੇ ਤੇ ਉਹਨੇ ਆਲਣਾ ਆਪਦਾ ਤਿਆਰ ਆਪ ਕਰਨਾ, ਠੀਕ ਹੈ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਈ,
ਬਾਕੀ ਵੀਰੇ ਆਪਾਂ ਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ ਜੀ, ਬੱਚਿਆਂ ਦੇ ਜਨਮ ਦਿਨ ਤੇ ਲਾਓ, ਮਨ ਨੂੰ ਸਕੂਨ ਮਿਲਦਾ।
ਬਿਲਕੁਲ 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 ਸਹੀ ਗੱਲ ਹੈ ਬਾਈ,
ਬੱਚਿਆਂ ਨੂੰ ਵੀ ਸਿੱਖਿਆ ਦਿਓ ਵੀ ਚਿੜੀਆਂ ਰਹਿੰਦੀਆਂ ਕਿੱਥੇ ਸੀਗੀਆਂ, ਬੱਚਿਆਂ ਨੂੰ ਦੱਸੋ ਹਨਾ, ਮੇਰੇ ਛੋਟੇ ਬੱਚੇ ਨੇ ਉਹਨਾਂ ਨੂੰ ਸਿੱਖਿਆ ਦਿਓ ਵੀ ਆਪਾਂ ਪਹਿਲਾਂ ਵੀ ਪੁੱਤਰ ਚਿੜੀਆਂ ਇੱਥੇ ਰਹਿੰਦੀਆਂ ਸੀਗੀਆਂ, ਇਹਦੀ ਦੇਖ ਰੇਖ ਕਰੋ ਹਨਾ ਜੀ। ਇਹ ਵੀ ਜੀਅ ਜੰਤੂ ਦਾ ਆਪਾਂ ਨੂੰ ਵੀਰੇ ਕਰਨਾ ਚਾਹੀਦਾ, ਆਪਣਾ ਫਰਜ਼ ਸਮਝ ਕੇ, ਨਾ ਪੁੰਨ ਸਮਝ ਕੇ ਨਹੀਂ ਹੈ, ਫਰਜ਼ ਵੀ ਆਪਣਾ ਹੱਕ ਬਣਦਾ ਵੀ ਉਹਨਾਂ ਦੀ ਜਿੰਨਾ ਆਪਣਾ ਧਰਤੀ ਦੇ ਹੱਕ ਰਹਿਣ ਦਾ ਹੱਕ ਹੈ, ਉਨਾ ਹੀ ਇਹਦਾ ਹੱਕ ਹੈ ਜੀ।
ਬਿਲਕੁਲ ਬਿਲਕੁਲ ਫਰਜ਼ ਸਮਝ ਕੇ, ਸਹੀ ਗੱਲ, ਸਹੀ। ਜਦੋਂ ਤੁਸੀਂ ਆਪਣੇ ਹੱਥੀਂ ਇੱਥੋਂ ਆਲ੍ਹਣੇ ਲੈ ਕੇ ਜਾਓਗੇ ਨਾ ਬਾਈ ਤੋਂ ਤੇ ਘਰੇ ਜਾ ਕੇ ਲਾਓਗੇ, ਉਹਦੇ ਵਿੱਚ ਜਦੋਂ ਚਿੜੀਆਂ ਆਪਣਾ ਆਲ੍ਹਣਾ ਜਾਂ ਆਪਣੇ ਬੱਚੇ ਦੇਣਗੀਆਂ, ਉਹ ਮੈਂ ਕਹਿਣਾ ਤੁਸੀਂ 10 ਵਾਰ ਲੰਗਰ ਲਾ ਲਓ, ਤੁਹਾਨੂੰ ਓਨਾ ਨਹੀਂ ਮਿਲਣਾ ਇਹਨਾਂ ਨੂੰ ਦੇਖ ਕੇ ਜਿੰਨਾ ਸਕੂਨ ਮਿਲੂਗਾ ਜਦੋਂ ਤੁਹਾਡੇ ਘਰ ਦੇ ਵਿੱਚ ਇਹਨਾਂ ਨਾਲ ਇੱਕ ਤਾਂ ਰੌਣਕ ਲੱਗੀ ਰਹਿੰਦੀ ਹੈ ਘਰ ਦੇ ਵਿੱਚ, ਹਨਾ।
ਹਾਂ ਹਾਂਜੀ
ਬਿਲਕੁਲ। ਬਾਕੀ ਬਾਈ ਕਿਸੇ ਨੇ ਵੀ ਆਲ੍ਹਣੇ ਲੈਣੇ ਹੋਣ, ਧਨੌਲਾ ਸ਼ਹਿਰ ਹੈ। ਬਾਕੀ ਬਾਈ ਆਪਣਾ ਨੰਬਰ ਵਗੈਰਾ ਤੇ ਬਾਈ ਦੱਸਿਓ ਤੁਸੀਂ ਆਪਣਾ ਐਡਰੈਸ ਵੀ ਦੱਸ।
ਹਾਂ ਹਾਂਜੀ ਵੀ 90568 ਜੀ 55158 ਜੀ, 90568 55158 ਜੀ। ਆਪਣਾ ਗੁਰਦੁਆਰਾ ਰਾਮਸਰ ਨੇੜੇ ਜੀਤੇਦਾਰ ਆ ਜੀ।
ਨੇੜੇ ਜੀਤੇਦਾਰ ਆ, ਜਿਹਨੂੰ ਵੀ ਮਰਜ਼ੀ ਪੁੱਛ ਕੇ ਆ ਜਾਓ ਇੱਥੇ, ਬਾਈ ਨੂੰ ਸਾਰੇ ਲਗਭਗ ਜਾਣਦੇ ਹੀ ਨੇ।
ਹਾਂਜੀ
ਕਿਸੇ ਤਰੀਕੇ ਦਾ ਵੀ ਆਲ੍ਹਣਾ ਲੈਣਾ ਹੋਵੇ ਜਾਂ ਆਲ੍ਹਣੇ ਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਹਨਾ, ਬਾਈ ਨਾਲ ਤੁਸੀਂ ਫੋਨ ਲਾ ਕੇ ਵੀ ਬਾਈ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ।
ਬਾਕੀ ਬਸ ਇੱਥੇ ਤੱਕ ਵੀਡੀਓ ਖਤਮ ਕਰਦੇ ਹਾਂ। ਕੋਈ ਗਲਤ ਸ਼ਬਦ ਬੋਲਿਆ ਹੋਵੇ ਬਾਈ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਬਾਕੀ ਧੰਨਵਾਦ, ਜਿਉਂਦੇ ਵਸਦੇ ਰਹੋ।